Australia work holiday visa ਚੱਲ ਰਿਹਾ ਵੀ Australia ਨੇ ਹੌਲੀਡੇ ਵਰਕ visa ਕੱਢਿਆ। ਹਰ ਸਾਲ ਕਹਿੰਦੇ ਹਜ਼ਾਰ ਜਿਹੜਾ ਲੋਕ ਨੇ ਉਹਨਾਂ ਨੂੰ ਬੁਲਾਇਆ ਜਾਂਦਾ Australia ਦੇ ਵਿੱਚ। ਉਸ ਨੂੰ ਲੈ ਕੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਮੈਮ ਐਡਸ ਆ ਰਹੀਆਂ। ਐਕਚੁਅਲ ਕਿਵੇਂ Apply ਹੋਊਗਾ ਔਰ ਮਿਨੀਮਮ ਰਿਕੁਆਇਰਮੈਂਟ ਕੀ ਹੈਗੀ ਹੈ ਜਿਹੜੇ ਉਸ ਦੇ ਲਈ Apply ਕਰ ਸਕਦੇ ਆ?
Australia ਨੇ ਜਿਹੜਾ ਬੈਲਟ ਪ੍ਰੋਗਰਾਮ ਆ, ਚੌਵੀ ਜੂਨ ਤੋਂ ਲੈ ਕੇ ਤੇ ਪੰਦਰਾਂ ਜੁਲਾਈ ਤੱਕ ਇਹ ਵਿੰਡੋ ਓਪਨ ਹੁੰਦੀ ਹੈ। ਇਹਦੇ ਵਿੱਚ ਤੁਸੀਂ ਪਲੱਸ ਟੂ ਕੀਤੀ ਹੋਈ ਹੈ, ਤੁਹਾਡੀ ਸਟੱਡੀ ਦੇ ਵਿੱਚ ਕੋਈ ਵੀ ਗੈਪ ਆ, ਉਹ ਤੁਹਾਡਾ ਕੋਈ ਵੀ ਉਹਦੇ ਵਿੱਚ ਤੁਹਾਨੂੰ ਜਸਟੀਫਿਕੇਸ਼ਨ ਦੇਣ ਦੀ ਜ਼ਰੂਰਤ ਨਹੀਂ ਹੈ। ਔਰ ਬੈਲਟ ਪ੍ਰੋਗਰਾਮ ਦੇ ਵਿੱਚ ਸਭ ਤੋਂ ਜਿਹੜੀ ਵਧੀਆ ਚੀਜ਼ ਹੈ ਇਹਦੇ ਵਿੱਚ ਇਹ ਆ ਕਿ ਤੁਹਾਡਾ ਬਹੁਤ ਜ਼ਿਆਦਾ ਕੋਈ ਖਰਚਾ ਨਹੀਂ ਹੈ, ਖਾਸ ਖਰਚਾ ਨਹੀਂ ਹੈ। ਤੁਸੀਂ ਬੈਲਟ ਪ੍ਰੋਗਰਾਮ 'ਚ Apply ਕਰ ਰਹੇ ਹੋ ਤੇ ਕਿਸੇ ਵੀ ਤਰ੍ਹਾਂ ਦਾ ਉਹਦੇ 'ਚ ਐਕਸਟਰਾ ਫੀਸਿਸ ਨਹੀਂ ਹੈ। ਅਸੀਂ ਬੈਲਟ ਪ੍ਰੋਗਰਾਮ ਲਈ ਜਿਹੜੀ ਉੱਥੇ ਫੀਸ ਲੱਗ ਰਹੀ ਹੈ, ਉਹੀ ਤੁਹਾਡੇ ਤੋਂ ਚਾਰਜ ਕਰ ਰਹੇ ਹਾਂ। ਕਿਸੇ ਵੀ ਤਰ੍ਹਾਂ ਦਾ ਤੁਹਾਡਾ ਆਈਲੈਟਸ ਜਾਂ ਪੀਟੀਈ, ਕੋਈ ਆਫਰ ਲੈਟਰ ਨਹੀਂ ਚਾਹੀਦੀ। ਇੱਕ ਲੋਟਰੀ ਸਿਸਟਮ ਹੈ, ਅਸੀਂ ਤੁਹਾਡਾ ਉਸ ਵਿੰਡੋ ਦੇ ਵਿੱਚ ਪੁੱਟ ਔਨ ਕਰ ਦਾਂਗੇ। ਜੇ ਤੁਹਾਡਾ ਨੰਬਰ ਲੱਗ ਗਿਆ, ਜੇ ਉਸ ਵਿੰਡੋ ਦੇ ਵਿੱਚੋਂ ਤੁਹਾਡੀ ਲੋਟਰੀ ਨਿਕਲ ਗਈ, then ਤੁਸੀਂ ਆਪਣਾ visa Apply ਕਰਕੇ ਜਾ ਸਕਦੇ ਹੋ। ਸਭ ਤੋਂ ਇੰਪੋਰਟੈਂਟ ਇਹ ਆ ਕਿ ਚੌਵੀ ਜੂਨ ਦੇ ਤੋਂ ਲੈ ਕੇ ਪੰਦਰਾਂ ਜੁਲਾਈ ਦੇ ਵਿੱਚ ਵਿੱਚ ਇਹ ਵਿੰਡੋ ਜਿਹੜੀ ਆ ਓਪਨ ਹੈ। ਇਹ ਇਹਨਾਂ ਦਿਨਾਂ ਦੇ ਵਿੱਚ ਹੀ ਅਸੀਂ Apply ਕਰ ਸਕਦੇ ਹਾਂ। ਇਹਦੇ ਵਿੱਚ ਕੋਈ ਲੰਮਾ ਚੌੜਾ ਪੇਪਰ ਵਰਕ ਨਹੀਂ ਚਾਹੀਦਾ, ਸਿਰਫ ਤੁਹਾਡੇ ਐਜੂਕੇਸ਼ਨਲ ਸਾਨੂੰ ਡਾਕੂਮੈਂਟਸ ਚਾਹੀਦੇ ਆ। ਤੁਸੀਂ ਪਲੱਸ ਟੂ ਕੀਤੀ ਆ, ਤੁਹਾਡੇ ਕੋਲ ਪਾਸਪੋਰਟ ਹੈ, ਬਸ ਇਹ ਡਾਕੂਮੈਂਟ ਤੁਸੀਂ ਲੈ ਕੇ ਸਾਨੂੰ ਦੇ ਦੇਣੇ ਆ। ਜੇ ਤੁਹਾਡੇ ਕੋਲ I T R ਵਗੈਰਾ ਹੈਗੀ ਆ ਤਾਂ ਬਹੁਤ ਵਧੀਆ ਗੱਲ ਆ, ਬਟ ਇਕੱਲੇ ਤੁਹਾਡੇ ਐਜੂਕੇਸ਼ਨ ਡਾਕੂਮੈਂਟਸ ਦੇ ਬਿਹਾਫ 'ਤੇ ਵੀ Apply ਹੋ ਜਾਊਗਾ। ਔਰ ਜੇ ਤੁਹਾਨੂੰ ਹੋਰ ਜ਼ਿਆਦਾ ਲੱਗਦਾ ਹੈ ਕਿ ਬੈਲਟ ਪ੍ਰੋਗਰਾਮ ਕੀ ਹੈ, ਉਹਨਾਂ ਦੀ ਵੈਬਸਾਈਟ ਦੇ ਵਿੱਚ ਜਾ ਕੇ ਤੁਸੀਂ Australia ਵੈਬਸਾਈਟ ਦੇ ਵਿੱਚ ਦੇਖ ਸਕਦੇ ਹੋ। ਔਰ ਬੈਲਟ ਪ੍ਰੋਗਰਾਮ ਐਵੇਂ ਦਾ ਪ੍ਰੋਗਰਾਮ ਹੈ, ਜੇ ਤੁਹਾਡੀ ਲੋਟਰੀ ਲੱਗ ਗਈ ਤੇ ਇਹਦੇ ਵਰਗਾ ਤੁਹਾਡੇ ਕੋਲ ਕੋਈ ਵੀ ਮਤਲਬ ਚੀਜ਼ ਨਹੀਂ ਹੈ। ਮਤਲਬ ਜਿਹੜਾ ਇਹ ਵਰਕਿੰਗ ਹੌਲੀਡੇ visa ਹੈ, it means ਤੁਸੀਂ ਇਹਦੇ ਵਿੱਚ ਪ੍ਰੋਪਰ ਤਰੀਕੇ ਨਾਲ ਉੱਥੇ ਜਾ ਕੇ ਜਿਹੜਾ ਓਪਨ work permit ਦੀ ਤਰ੍ਹਾਂ ਉੱਥੇ ਕੰਮ ਕਰ ਸਕਦੇ ਹੋ। ਓਪਨ work permit ਇੱਕ ਤਰ੍ਹਾਂ ਨਾਲ ਤੁਹਾਡੇ ਕੋਲ ਹੋਊਗਾ। ਇਸ ਓਪਨ work permit ਦੇ ਵਿੱਚ ਜਿੰਨੇ ਵੀ ਬੱਚੇ ਜਾਣਗੇ, ਉਹਨਾਂ ਦੇ ਕੋਲ work permit ਦੀਆਂ ਸਾਰੇ ਰਾਈਟਸ ਹੋਣਗੇ ਅਤੇ ਇਹ ਬਹੁਤ ਅੱਛਾ ਪ੍ਰੋਗਰਾਮ ਆ। ਜੇ ਤੁਸੀਂ ਇਹਦਾ ਹਿੱਸਾ ਬਣਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਅਸੀਂ Apply ਕਰ ਲਈਏ, ਤੁਸੀਂ ਇੰਨੇ ਕੁ ਪੈਸਿਆਂ ਦਾ ਰਿਸਕ ਲੈ ਸਕਦੇ ਹੋ। ਤੁਹਾਡੇ ਸਾਹਮਣੇ ਹੀ ਆ ਕਿ Australia ਦੇ ਵਿੱਚ ਜੇ ਜਾਣਾ ਬੱਚੇ ਨੇ, ਹੁਣ ਤਾਂ ਲੱਖ ਪਲੱਸ ਉਹਦੀ ਬੱਚੇ ਦੀ ਜਿਹੜੀ ਆ, ਸਟੂਡੈਂਟ ਦੀ ਜਿਹੜੀ ਆ ਅੰਬੈਸੀ ਫੀਸ ਹੋ ਗਈ ਆ, ਅਤੇ ਇਹਦੇ ਵਿੱਚ ਤੁਸੀਂ ਲੈ ਸਕਦੇ ਹੋ। ਇੱਕ ਲੱਕੀ ਡਰਾਅ ਹੈ, ਜੇ ਤੁਹਾਡਾ ਨਿਕਲ ਗਿਆ ਤਾਂ ਤੁਹਾਡੇ ਵਰਗਾ ਕੋਈ ਨਹੀਂ ਹੈ।
ਇਸ ਦੇ ਵਿੱਚ ਐਮਬੈਸੀ ਫੀਸ ਨਹੀਂ ਲੱਗੂਗੀ ਮੈਮ?
ਪਹਿਲਾਂ ਪਹਿਲਾਂ ਸਿਰਫ ਵਿੰਡੋ 'ਚ ਅਸੀਂ Apply ਕਰਨਾ, ਐਮਬੈਸੀ ਫੀਸ ਇਸ ਉਸ ਤੋਂ ਬਾਅਦ ਦੀ ਹੈ। ਅਤੇ ਉਹ ਜਿਹੜੀ ਇੱਕ ਵਰਕ ਹੌਲੀਡੇ ਦੇ ਵਿੱਚ ਐਮਬੈਸੀ ਫੀਸ ਹੋਊਗੀ, ਇੱਕ work permit 'ਤੇ ਜਿਹੜਾ ਬੱਚਾ ਜਾ ਰਿਹਾ ਉਹ ਐਮਬੈਸੀ ਫੀਸ ਹੋਊਗੀ, ਨੋਟ ਹੈ ਕਿ ਜਿਹੜੀ ਸਟੂਡੈਂਟ ਦੀ ਐਮਬੈਸੀ ਫੀਸ ਹੈ ਕਿ ਉਹ ਪੇ ਕਰਨੀ ਪਊਗੀ।
ਯਾਨੀ ਕਿ ਇਹ 'ਚ ਆਪਣੀ ਕਿਸਮਤ ਚਮਕਾਈ ਜਾ ਸਕਦੀ ਹੈ ਜਿਹੜੇ ਕੈਂਡੀਡੇਟ australia ਜਾਣ ਦਾ ਸੁਪਨਾ ਦੇਖਦੇ ਆ।
ਹਾਂ, ਬਿਲਕੁਲ। ਬਿਲਕੁਲ, ਤੁਸੀਂ ਆਪਸ਼ਨ ਲੈ ਸਕਦੇ ਹੋ।
ਏਜ ਲਿਮਟ ਇਹਦੇ 'ਚ ਕਿੰਨੀ ਹੈ?
ਏਜ ਲਿਮਟ ਇਹਦੇ ਵਿੱਚ ਅਠਾਰਾਂ ਤੋਂ ਲੈ ਕੇ ਤੁਸੀਂ ਬੱਤੀ ਸਾਲ ਦੀ ਏਜ ਦੇ ਹੈਗੇ ਹੋ ਤਾਂ ਤੁਸੀਂ Apply ਕਰਕੇ ਜਾ ਸਕਦੇ ਹੋ। ਕੋਈ ਲੰਮੀ ਚੌੜੀ ਸਟੱਡੀ ਨਹੀਂ ਚਾਹੀਦੀ, ਕੋਈ ਲੰਮਾ ਚੌੜਾ ਪੇਪਰ ਵਰਕ ਨਹੀਂ ਚਾਹੀਦਾ, ਕੋਈ ਡਾਕੂਮੈਂਟਸ ਨਹੀਂ ਚਾਹੀਦਾ। ਇਹ ਵਿੰਡੋ ਓਪਨ ਹੋਈ ਹੋਈ ਹੈ। ਇਹਦੇ ਵਿੱਚ ਤੁਸੀਂ ਅੱਜ ਦੋਗੇ, ਅੱਜ ਅਸੀਂ Apply ਕਰ ਦਾਂਗੇ, ਪੰਦਰਾਂ ਜੁਲਾਈ ਤੱਕ ਤੁਹਾਡਾ ਜਿਹੜਾ ਇਹ ਰਿਜ਼ਲਟ ਜਿਹੜਾ ਡਿਕਲੇਅਰ ਹੋ ਜਾਣਾ ਹੈ। ਤੇ ਕੋਈ ਇਹਦੇ 'ਚ ਇਹ ਨਹੀਂ ਕਿ ਬਹੁਤ ਲੰਮਾ ਸਮਾਂ ਹੈ। ਜੇ ਤੁਹਾਡੀ ਲੋਟਰੀ ਨਿਕਲ ਗਈ ਤੇ ਇਹਦੇ ਵਿੱਚ ਤੁਹਾਡੇ ਕੋਲ ਫੁੱਲ ਵਰਕ ਰਾਈਟਸ ਹੋਣਗੇ ਤੇ ਬਹੁਤ ਹੀ ਅੱਛੀ ਆਪਸ਼ਨ ਹੈ। ਜਿਹੜੇ ਸਟੂਡੈਂਟਸ ਨੂੰ ਲੱਗਦਾ ਹੈ ਕਿ ਇੱਕ ਲੱਕੀ ਚਾਂਸ ਜਿਹੜਾ ਲੈਣਾ ਚਾਹੁੰਦੇ ਨੇ, ਉਹ ਲੈ ਸਕਦੇ ਨੇ, Apply ਕਰ ਸਕਦੇ ਨੇ। ਅਦਰਵਾਈਜ਼ ਸਾਡੇ ਕੋਲ australia ਦੇ ਹੋਰ ਬਹੁਤ ਸਾਰੇ ਪ੍ਰੋਗਰਾਮ ਅਵੇਲੇਬਲ ਨੇ, ਉਹਨਾਂ ਵਿੱਚ ਵੀ Apply ਕਰਕੇ ਜਾਇਆ ਜਾ ਸਕਦਾ।